ਹੁਣ ਖਬਰਾਂ ਵਿਸਥਾਰ ਨਾਲ। ਆ ਰਹੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਜਨਤਾ ਵਾਸਤੇ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਹਨਾਂ ਬਾਰੇ DCP law and order ਆਲਮ ਵਿਜੇ ਸਿੰਘ ਨੇ ਸਾਡੀ ਟੀਮ ਨਾਲ ਜਾਣਕਾਰੀ ਸਾਂਝੀ ਕੀਤੀ।
ਜਿਹੜਾ ਮਾਡਲ ਕੋਡ ਆਫ ਕੰਡਕਟ ਹੈ, ਉਹ ਇਨਫੋਰਸ ਹੋ ਚੁੱਕਾ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਤੇ ਸਾਡੀ 1 ਜੂਨ 2024 ਨੂੰ ਇਲੈਕਸ਼ਨਸ ਨੇ ਤੇ 4 ਜੂਨ 2024 ਨੂੰ ਕਾਊਂਟਿੰਗ ਹੈ। ਤੇ ਸਾਡੇ ਕੋਲ ਫਿਲਹਾਲ ਇੱਕ ਕੰਪਨੀ ਆਈ ਹੈ ਪੈਰਾਮਿਲਟਰੀ ਫੋਰਸ ਦੀ, ਉਹ ਪੈਟਰੋਲਿੰਗ ਵੀ ਕਰਦੀ ਹੈ ਤੇ ਵੱਖ-ਵੱਖ ਪੁਆਇੰਟਸ ਤੇ 24 ਘੰਟੇ ਨਾਕੇ ਵੀ ਅਸੀਂ ਲਾ ਰਹੇ ਹਾਂ ਉਹਨਾਂ ਦੇ। ਤੇ ਬਾਕੀ 75% ਜਿਹੜੀ ਪੁਲਿਸ ਫੋਰਸ ਹੈ, ਡਿਸਟ੍ਰਿਕਟ ਪੁਲਿਸ ਫੋਰਸ ਹੈ ਕਮਿਸ਼ਨਰੇਟ ਦੀ, ਉਹ ਅਸੀਂ ਮੋਬਿਲਾਈਜ਼ ਕਰ ਰਹੇ ਹਾਂ for law and order duty. ਤੇ ਉਸ ਤੋਂ ਇਲਾਵਾ ਵੈਪਨਸ ਜਿਹੜੇ ਹੈਗੇ ਆ, ਲਾਇਸੈਂਸਡ ਵੈਪਨਸ, ਉਹ ਅਸੀਂ ਜਮ੍ਹਾਂ ਕਰਵਾ ਰਹੇ ਹਾਂ। There can be few exemptions, ਪਰ ਉਹ ਜਿਹੜੀ ਕਮੇਟੀ ਹੈ ਉਹ ਬੈਠ ਕੇ ਦੇਖੇਗੀ those who need the exemption. ਤੇ ਉਸ ਤੋਂ ਇਲਾਵਾ ਪੂਰਾ we are fully alert. The district police, the commissionerate police is fully alert under the able guidance of Commissioner Police Amritsar Shri Gurpreet Singh Bhullar ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਵੈਪਨ ਅਸੀਂ ਅਗਲੇ 10 ਦਿਨਾਂ 'ਚ ਸਾਰੇ ਵੈਪਨ ਅਸੀਂ ਜਮ੍ਹਾਂ ਕਰਾ ਲੈਣੇ ਜੀ। ਮੈਂ ਤਾਂ ਇਹ ਉਮੀਦ ਕਰੂੰਗਾ ਕਿ ਪੂਰਾ ਆਪਣਾ ਲਾਅ ਐਂਡ ਆਰਡਰ ਮੇਨਟੇਨ ਰੱਖਣ, ਕੋਈ ਇਲੀਗਲ ਐਕਟੀਵਿਟੀ ਵਿੱਚ ਨਾ ਪੈਣ ਤੇ ਜੇ ਕੋਈ ਪੈਂਦਾ ਹੈ ਤਾਂ then we'll have to face the legal law system. ਸਾਡਾ ਕੰਟਰੋਲ ਰੂਮ ਦਾ ਨੰਬਰ ਹੈਗਾ, ਜੇ ਕੋਈ ਸਮੱਸਿਆ ਹੋਏ ਲਾਅ ਵਾਸੀਆਂ ਨੂੰ, 112 ਤੇ ਉਹਦੇ ਤੇ ਸੰਪਰਕ ਕਰਨ। ਬਾਕੀ ਸੀਪੀ ਸਾਹਿਬ ਤੋਂ ਲੈ ਕੇ ਥੱਲੇ ਐਸਐਚਓਸ ਤੱਕ ਸਾਰੇ ਦਾ ਨੰਬਰ ਡਿਸਪਲੇਡ ਹੈਗੇ ਆ, ਕਿਸੇ ਨੂੰ ਵੀ ਕਿਸੇ ਵੀ ਟਾਈਮ ਫੋਨ ਕਰ ਸਕਦੇ ਆ।
ਪੁਲਿਸ ਕਮਿਸ਼ਨਰੇਟ ਵਿੱਚ ਨਵੇਂ ਨਿਯੁਕਤ ਡੀਸੀਪੀ ਸਾਹਿਬ ਆਲਮ ਵਿਜੇ ਸਿੰਘ ਜੀ ਨੂੰ ਅਸੀਂ ਮਿਲੇ ਔਰ ਇਲੈਕਸ਼ਨ ਕੋਡ ਵਗੈਰਾ ਲੱਗ ਗਏ ਨੇ, ਉਹਦੇ ਬਾਅਦ ਕੀ ਇੰਸਟਰਕਸ਼ਨਸ ਹੈ ਪੁਲਿਸ ਡਿਪਾਰਟਮੈਂਟ ਵੱਲੋਂ, ਉਹਨਾਂ ਬਾਰੇ ਗੱਲ ਕੀਤੀ। ਕਾਫੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਸਾਡੇ ਨਾਲ ਕਿ ਪਬਲਿਕ ਨੂੰ ਜੋ ਵੀ ਅਵੇਅਰਨੈਸ ਚਾਹੀਦੀ ਹੈ, ਉਹ ਲੈ ਸਕਦੇ ਨੇ, ਜਦੋਂ ਮਰਜ਼ੀ ਇਹਨਾਂ ਦੇ ਆਫਿਸਿਸ ਵਿੱਚ ਆ ਸਕਦੇ ਨੇ, ਕਿਸੇ ਵੀ ਡਿਪਾਰਟਮੈਂਟ ਵਿੱਚ, ਔਰ ਪੁਲਿਸ ਹਮੇਸ਼ਾ ਤਿਆਰ ਹੈਗੀ ਹੈ ਉਹਨਾਂ ਦੀ ਸੁਣਨ ਵਾਸਤੇ। ਵਧੀਆ ਆਫੀਸਰ ਹੈਗੇ ਨੇ ਔਰ ਚੰਗਾ ਲੱਗਾ ਗੱਲ ਕਰਕੇ ਇਹਨਾਂ ਨਾਲ, ਕਿਉਂਕਿ ਬੜੇ ਓਪਨਲੀ ਇਹਨਾਂ ਨੇ ਗੱਲ ਕੀਤੀ ਹੈ ਸਾਰਿਆਂ ਬਾਰੇ ਔਰ ਜੋ ਵੀ ਜਿਸ ਤਰ੍ਹਾਂ ਦੇ ਵੀ ਰੂਲਸ ਐਂਡ ਰੈਗੂਲੇਸ਼ਨਸ ਨਿਕਲਣੇ ਨੇ, ਉਹ ਟਾਈਮ ਟੂ ਟਾਈਮ ਪਬਲਿਕ ਨੂੰ ਅਵੇਅਰ ਕਰਦੇ ਰਹਿਣਗੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।